ਆ ਪੰਜਾਬ ਪੁਲਿਸ ਦਾ ਇੰਸਪੈਕਟਰ ਤਾਂ ਅੱਜ ਚੜ੍ਹ ਗਿਆ ਸ਼ਹਿਰ ਵਾਸੀਆਂ ਦੀਆਂ ਛੱਤਾਂ ’ਤੇ, ਕਹਿੰਦਾ ਆ ਰਹੀਆਂ ਹਨ ਸ਼ਿਕਾਇਤਾਂ, ਹੁੱਲੜਬਾਜ਼ਾਂ ਨੂੰ ਨਹੀਂ ਕਰਨ ਦਿੱਤੀ ਜਾਵੇਗੀ ਹੁੱਲੜਬਾਜ਼ੀ। ਅੱਜ ਬਸੰਤ ਪੰਚਮੀ ਦੇ ਦਿਨ ਸ਼ਹਿਰ ਬਠਿੰਡਾ ਦੀ ਪੁਲਿਸ ਦਾ ਇਹ ਪੁਲਿਸ ਇੰਸਪੈਕਟਰ ਤਾਂ ਚੜ੍ਹ ਗਿਆ ਸ਼ਹਿਰ ਵਾਸੀਆਂ ਦੀਆਂ ਛੱਤਾਂ ’ਤੇ ਤੇ ਪਤੰਗ ਉਡਾ ਰਹੇ ਨੌਜਵਾਨਾਂ ਦੀ ਖੁਦ ਜਾ ਕੇ ਚਾਈਨਾ ਡੋਰ ਦੀ ਕੀਤੀ ਚੈਕਿੰਗ। ਕਹਿੰਦਾ ਆ ਰਹੀਆਂ ਸਨ ਸ਼ਿਕਾਇਤਾਂ, ਜੇਕਰ ਕੋਈ ਚਾਈਨਾ ਡੋਰ ਨਾਲ ਪਤੰਗ ਉਡਾਉਂਦਾ ਫੜਿਆ ਗਿਆ ਤਾਂ ਕੀਤੀ ਜਾਵੇਗੀ ਸਖਤ ਕਾਰਵਾਈ। ਇਸ ਮੌਕੇ ਪੁਲਿਸ ਇੰਸਪੈਕਟਰ ਪਰਮਿੰਦਰ ਸਿੰਘ ਨੇ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਤੁਸੀਂ ਡੋਰ ਟੂ ਡੋਰ ਕਰਕੇ ਕੋਠਿਆਂ ਤੇ ਚੜ੍ਹ ਕੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਚਾਈਨਾ ਡੋਰ ਬਾਰੇ ਜਾਂ ਕੋਈ ਹੋਰ?
ਅੱਜ ਬਸੰਤ ਦੇ ਸੰਬੰਧ ਦੇ ਵਿੱਚ ਲੋਕਾਂ ਵੱਲੋਂ ਕਿਹੜਾ ਤਿਉਹਾਰ ਹੈਗਾ ਸ- ਸ਼ਹਿਰ ਵਾਸੀਆਂ ਵੱਲੋਂ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਕੁਝ ਹੁੱਲੜਬਾਜ਼ ਬੰਦਿਆਂ ਵੱਲੋਂ ਜਾਂ ਗਲਤ ਅਨਸਰਾਂ ਵੱਲੋਂ ਚਾਈਨਾ ਡੋਰ ਦੀ ਵਰਤੋਂ ਜਾਂ ਉੱਚੀ ਲਾਊਡ ਸਪੀਕਰ ਦੀਆਂ ਕੰਪਲੇਂਟਸ ਆ ਰਹੀਆਂ ਹੈਗੀਆਂ, ਜਿਹਦੇ ਕਰਕੇ ਲ- ਲਗਾਤਾਰ ਡੋਰ ਟੂ ਡੋਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਜੇ ਕੋਈ ਉੱਚੀ ਆਵਾਜ਼ 'ਚ ਡੈਕ ਲਾ ਰਿਹਾ ਤਾਂ ਉਹਨੂੰ ਸਲੋ ਕਰਾਇਆ ਜਾ ਰਿਹਾ, ਤਾਂ ਕਰਕੇ ਕਿਹੜਾ ਇਹ ਤਿਉਹਾਰ ਆ ਅਮਨ ਅਮਾਨ ਨਾਲ ਬਣ ਸਕੇ ਤੇ ਪੁਲਿਸ ਨੂੰ ਪੁਲਿਸ ਆਪਣੀ law and order duty maintain ਕਰਨੀ ਲਗਾਤਾਰ ਪੀਸੀਆਰ ਨਾਲ, ਜਿਸ ਤਰ੍ਹਾਂ ਮੇਰੇ ਨਾਲ ਸੰਜੀਵ ਐਸੀ ਸੰਜੀਵ ਕੁਮਾਰ ਪੀਸੀਆਰ ਤੋਂ, ਮੈਂ ਵੀ ਐਸਐਚਓ ਕੋਤਵਾਲੀ, ਅਸੀਂ ਲਗਾਤਾਰ ਕਿਹੜੇ ਹੈਗੇ ਸ਼ਹਿਰ 'ਚ ਪੈਟਰੋਲਿੰਗ ਕਰ ਰਹੇ ਹਾਂ ਤਾਂ ਕਿ ਕੋਈ ਵੀ ਕਿਹੜੇ ਮਾੜੇ ਅਨਸਰ ਹੁੱਲੜਬਾਜੀ ਜਾਂ ਕੋਈ ਐਸੀ ਹਰਕਤ ਨਾ ਕਰਨ ਜਿਸ ਨੂੰ ਕੋਈ ਜਾਨ ਜਾਂ ਮਾਲ ਦਾ ਹਾਨੀ ਹੋ ਸਕੇ।
ਸਰ, ਚਾਈਨਾ ਡੋਰ ਦੀ ਵਰਤੋਂ ਕਰਦੇ ਕੋਈ ਪਕੜੇ ਗਏ ਜੀ?
ਦੇਖੋ, ਹਜੇ ਤੱਕ ਕੁਝ ਇੱਕਾ ਦੁੱਕਾ ਸ਼ਿਕਾਇਤਾਂ ਜ਼ਰੂਰ ਆਈਆਂ, ਲੇਕਿਨ ਮੌਕੇ ਤੇ ਫਿਜ਼ੀਕਲ ਜਾ ਕੇ ਚੈੱਕ ਕੀਤਾ ਗਿਆ, ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ, ਲੇਕਿਨ ਫਿਰ ਵੀ ਇਹਦੇ ਤੇ ਇੱਕ ਤਿੱਖੀ ਨਜ਼ਰ ਨਜ਼ਰ ਰੱਖੀ ਜਾ ਰਹੀ ਹੈ।